ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਰਦੀ ਦਾ ਮੌਸਮ ਸ਼ੁਰੂ ਹੋ ਗਿਆ ਤੇ ਇਹਦੇ ਵਿੱਚ ਪਾਲਕ, ਸਾਗ, ਮੇਥੀ ਆਮ ਹੀ ਮਿਲਦੇ ਨੇ ਤੇ ਘਰਾਂ ਵਿੱਚ ਵੀ ਵਾਧੂ ਬਣਦੇ ਆ। ਇੱਥੋਂ ਤੱਕ ਕਿ ਕਈਆਂ ਦਾ ਤਾਂ ਜੀਅ ਵੀ ਅੱਕ ਜਾਂਦਾ ਵੀ ਇਹ ਚੀਜ਼ਾਂ ਬਣ ਹੀ ਰਹੀਆਂ ਨੇ ਲਗਾਤਾਰ। ਆਲੂ ਮੇਥੀ ਦੀ ਸਬਜ਼ੀ ਤੁਸੀਂ ਹਰ ਵਾਰ ਬਣਾਉਣੇ ਹੋ ਤੇ ਅੱਜ ਆਪਾਂ ਬਣਾਵਾਂਗੇ ਜੀ ਗੋਭੀ ਮੇਥੀ ਦੀ ਸਬਜ਼ੀ, ਜਿਹੜੀ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਜਦੋਂ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਇਹਨੂੰ ਹਫ਼ਤੇ ਵਿੱਚ ਇੱਕ ਵਾਰ ਪੱਕਾ ਬਣਾਇਆ ਕਰੋਗੇ। ਨਾਲੇ ਜਿਹੜਾ ਥੋੜ੍ਹਾ ਜਿਹਾ ਸਬਜ਼ੀਆਂ ਦੇ ਟੇਸਟ ਵਿੱਚ ਹੈ ਉਹ ਚੇਂਜ ਹੋ ਜਾਂਦਾ। ਉਸ ਤੋਂ ਬਾਅਦ ਜੀ ਆਪਾਂ ਸਾਰਾ ਸਮਾਨ ਇਹਦੇ ਲਈ ਕੱਟ ਕੇ, ਧੋ ਕੇ ਸੁਕਾ ਲਿਆ। ਮੇਥੀ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਉਸ ਤੋਂ ਬਾਅਦ ਜੀ ਆਪਾਂ ਕੜਾਈ ਵਿੱਚ ਪਾਵਾਂਗੇ ਅੱਧੀ ਕੁ ਕੜਛੀ ਸਰ੍ਹੋਂ ਦਾ ਤੇਲ, ਜਿਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਾਂਗੇ। ਫਿਰ ਉਹਦੇ ਵਿੱਚ ਪਾਵਾਂਗੇ ਜੀ ਆਪਾਂ ਗੋਭੀ ਤੇ ਗੈਸ ਦੀ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਪਕਾਵਾਂਗੇ। ਇਹਨੂੰ ਆਪਾਂ ਡੀਪ ਫਰਾਈ ਨਹੀਂ ਕੀਤਾ, ਹਲਕਾ ਫਰਾਈ ਕਰਾਂਗੇ ਤੇ ਇਸੇ ਤਰੀਕੇ ਨਾਲ ਜਦੋਂ ਇਹਦਾ ਕਲਰ ਵਗੈਰਾ ਚੇਂਜ ਹੋ ਗਿਆ, ਉਸ ਹਿਸਾਬ ਨਾਲ ਤੁਸੀਂ ਇਹਨੂੰ ਬਾਹਰ ਕੱਢ ਲੈਣਾ। ਉਸ ਤੋਂ ਬਾਅਦ ਜੀ ਆਪਾਂ ਤਿਆਰ ਕਰਾਂਗੇ ਦੂਸਰਾ ਸਮਾਨ। ਆਪਾਂ ਇਹਦੇ ਲਈ ਕੱਟੇ ਸੀ ਜੀ ਦੋ ਤਿੰਨ ਟਮਾਟਰ, ਤਿੰਨ ਚਾਰ ਲਈਆਂ ਸੀ ਹਰੀਆਂ ਮਿਰਚਾਂ ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਦੂਸਰੇ ਪਾਸੇ ਆਪਣੀ ਗੋਭੀ ਸੀ ਜੀ, ਉਹ ਵੀ ਕਲਰ ਦੇਖੋ ਚੇਂਜ ਕਰ ਗਈ। ਗੋਭੀ ਨੂੰ ਇੱਥੇ ਤੁਸੀਂ ਪੂਰਾ ਹੀ ਪਕਾ ਲੈਣਾ ਹੈਗਾ, ਕੋਈ ਵੀ ਇਹਦੇ ਵਿੱਚ ਕਸਰ ਵਗੈਰਾ ਬਿਲਕੁਲ ਨਹੀਂ ਰੱਖਣੀ। ਉਸ ਤੋਂ ਬਾਅਦ ਜੀ ਜਿਹੜਾ ਵੀ ਤੇਲ ਬਚਿਆ ਉਹਦੇ ਵਿੱਚ ਆਪਾਂ ਭੁੰਨਾਂਗੇ ਜੀਰਾ, ਸਾਬਤ ਧਨੀਆ। ਜੇ ਤੇਲ ਤੁਹਾਡੇ ਕੋਲ ਘੱਟ ਹੋਵੇ ਤਾਂ ਤੁਸੀਂ ਥੋੜ੍ਹਾ ਜਿਹਾ ਹੋਰ ਮਿਕਸ ਕਰ ਲਿਓ, ਪਰ ਆਪਾਂ ਉਸੇ ਵਿੱਚ ਹੀ ਪਾਤਾ। ਜਿਨ੍ਹਾਂ ਨੂੰ ਇੰਨਾ ਤੇਲ ਵੀ ਬਈ ਜ਼ਿਆਦਾ ਲੱਗਦਾ ਹੋਵੇ, ਕਈ ਕਹਿ ਦਿੰਦੇ ਬਹੁਤ ਆਇਲੀ ਹੈ, ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਉਸ ਤੋਂ ਬਾਅਦ ਜੀ ਬਿਲਕੁਲ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਰਾਈ ਤੇ ਹਲਕਾ ਜਿਹਾ ਪਕਾਵਾਂਗੇ। ਜ਼ਿਆਦਾ ਰਾਈ ਨੂੰ ਨਾ ਪਕਾਇਓ, ਨਹੀਂ ਤਾਂ ਸਬਜ਼ੀ ਵਿੱਚ ਕੜੱਤਣ ਆ ਜਾਂਦੀ ਹੈ। ਉਸ ਤੋਂ ਬਾਅਦ ਜੀ ਅਦਰਕ ਲਸਣ ਦੀਆਂ ਕਲੀਆਂ ਨੂੰ ਆਪਾਂ ਇਸ ਤਰ੍ਹਾਂ ਲੰਬਾ ਕੱਟਿਆ ਤੇ ਬੜੀਆਂ ਵਧੀਆ ਲੱਗਦਾ ਜਦੋਂ ਇਹਦਾ ਟੇਸਟ ਆਉਂਦਾ ਵਿੱਚ। ਤਿੰਨ ਚਾਰ ਕੱਟੀਆਂ ਜੀ ਆਪਾਂ ਹਰੀਆਂ ਮਿਰਚਾਂ, ਪਹਿਲਾਂ ਵੀ ਆਪਾਂ ਗ੍ਰਾਈਂਡ ਕੀਤੀਆਂ ਸੀ ਮਸਾਲੇ ਵਿੱਚ ਤੇ ਹੁਣ ਆਪਾਂ ਐਕਸਟਰਾ ਪਾਈਆਂ। ਤੇ ਫਿਰ ਜਦੋਂ ਇਹ ਪੱਕੀਆਂ ਤੇ ਆਪਾਂ ਨਾਲ ਹੀ ਜੀ ਪਿਆਜ਼ ਪਾਤੇ। ਤਿੰਨ ਚਾਰ ਪਿਆਜ਼ ਕੱਟ ਲੈਣੇ ਆ ਤੁਸੀਂ, ਨਾ ਜ਼ਿਆਦਾ ਪਤਲੇ ਤੇ ਨਾ ਜ਼ਿਆਦਾ ਮੋਟੇ। ਉਸ ਤੋਂ ਬਾਅਦ ਇਹਨੂੰ ਜੀ ਪਕਾਵਾਂਗੇ। ਜਦੋਂ ਹੀ ਇਹਨਾਂ ਨੇ ਆਪਣਾ ਕਲਰ ਵਟਾ ਲਿਆ ਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ, ਮਿਰਚ, ਮਸਾਲਾ, ਹਲਦੀ, ਧਨੀਆ ਪਾਊਡਰ। ਇਹ ਸਾਰੀਆਂ ਚੀਜ਼ਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਲੈਣੀ ਹੈ। ਬਿਲਕੁਲ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਰੰਗ ਵਾਲੀ ਮਿਰਚ ਪਾਈ ਸੀ, ਆਪਾਂ ਦੂਸਰੀ 'ਚ ਹੀ ਮਿਕਸ ਕਰਤੀ, ਪਰ ਮਿਰਚ ਦਾ ਧਿਆਨ ਰੱਖਣਾ ਕਿਉਂਕਿ ਆਪਾਂ ਹਰੀ ਮਿਰਚ ਇਹਦੇ ਵਿੱਚ ਜ਼ਿਆਦਾ ਯੂਜ਼ ਕੀਤੀ ਹੈ। ਬਿਲਕੁਲ ਥੋੜ੍ਹਾ ਜਿਹਾ ਪਾਵਾਂਗੇ ਪਾਣੀ ਤੇ ਸਾਰੇ ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਤਿੰਨ ਚਾਰ ਮਿੰਟ ਤੱਕ। ਜਦੋਂ ਇਹ ਵਧੀਆ ਪੱਕ ਗਿਆ, ਆਪਣਾ ਤੇਲ ਜੇ ਛੱਡ ਗਿਆ, ਫਿਰ ਇਹਦੇ ਵਿੱਚ ਆਪਾਂ ਬਿਲਕੁਲ ਥੋੜਾ ਜਿਹਾ ਪਾਵਾਂਗੇ ਕਾਲਾ ਨਮਕ, ਜਿਹਦੇ ਨਾਲ ਇਹਦਾ ਸਵਾਦ ਹੈ ਕਈ ਗੁਣਾ ਹੋ ਜਾਂਦਾ ਹੈ। ਕਾਲੇ ਨਮਕ ਦਾ ਟੇਸਟ ਕਾਲੀ ਮਿਰਚ ਦਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਟਮਾਟਰਾਂ ਦੀ ਪਿਉਰੀ, ਜਿਹੜੀ ਆਪਾਂ ਹਰੀ ਮਿਰਚ ਦੇ ਨਾਲ ਤਿਆਰ ਕੀਤੀ ਸੀ, ਤੇ ਇਹਨੂੰ ਮਿਕਸ ਕਰ ਦਾਂਗੇ। ਆਪਣਾ ਜਿਹੜਾ ਪੂਰਾ ਮਸਾਲਾ ਸੀ ਇਹ ਤਿਆਰ ਹੋ ਗਿਆ ਤੇ ਬਹੁਤ ਹੀ ਸੋਹਣਾ ਦੇਖੋ ਇਹਦਾ ਕਲਰ ਆਇਆ ਹੈਗਾ। ਤਿੰਨ ਚਾਰ ਮਿੰਟ ਲਈ ਇੱਥੇ ਆਪਾਂ ਲਗਾਤਾਰ ਇਹਨੂੰ ਪਕਾਵਾਂਗੇ। ਗੈਸ ਦੀ ਫਲੇਮ ਤੁਸੀਂ ਇੱਥੇ ਫੁੱਲ ਵੀ ਕਰ ਸਕਦੇ ਹੋ। ਜਦੋਂ ਇਹ ਪੱਕ ਗਿਆ, ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਮੇਥੀ ਤੇ ਆਪਣੇ ਆਲੂ, ਜਿਹੜੇ ਕਿ ਬਹੁਤ ਹੀ ਜ਼ਿਆਦਾ ਖਾਸ ਹੁੰਦੇ ਆ ਤੇ ਇਸ ਟਾਈਮ ਵਿੱਚ ਫੁੱਲ ਬਣਦੇ ਹੈਗੇ। ਆਲੂ ਦਾ ਸਾਈਜ਼ ਹੈ ਤੁਸੀਂ ਹਿਸਾਬ ਨਾਲ ਕੱਟ ਲੈਣਾ, ਜਿਹੜੇ ਕਿ ਜਲਦੀ ਤਿਆਰ ਹੋ ਜਾਣ, ਕਿਉਂਕਿ ਜੇ ਜ਼ਿਆਦਾ ਮੋਟੇ ਹੋਣਗੇ ਓਨਾ ਹੀ ਜ਼ਿਆਦਾ ਸਮਾਂ ਲੱਗੂਗਾ। ਮੇਥੀ ਨੂੰ ਬਣਨ ਤੇ ਇੰਨਾ ਸਮਾਂ ਨਹੀਂ ਲੱਗਦਾ। ਉਸ ਤੋਂ ਬਾਅਦ ਜੀ ਆਪਾਂ ਇਹਨੂੰ ਮਿਕਸ ਕਰਤਾ ਤੇ ਥੋੜੀ ਜਿਹੀ ਦੇਰ ਲਈ ਢੱਕ ਕੇ ਰੱਖ ਦਾਂਗੇ। ਸਲੋ ਫਲੇਮ ਤੇ ਆਪਾਂ ਇਹ ਸਬਜ਼ੀ ਪਕਾਵਾਂਗੇ, ਨਾਲੇ ਇਹਨੇ ਆਪਣਾ ਪਾਣੀ ਛੱਡ ਦੇਣਾ ਹੈਗਾ, ਆਪਣੇ ਆਪ ਹੀ ਪੱਕ ਜਾਣਾ। ਪਾਣੀ ਵਗੈਰਾ ਹੋਰ ਪਾਉਣ ਦੀ ਆਪਾਂ ਨੂੰ ਬਿਲਕੁਲ ਜ਼ਰੂਰਤ ਨਹੀਂ। ਦੇਖੋ ਜੀ, ਦਸ ਤੋਂ ਪੰਦਰਾਂ ਮਿੰਟ ਦੇ ਵਿੱਚ ਵਿੱਚ ਜਿਹੜੀ ਹੈਗੀ ਆਪਣੀ ਆਲੂ ਮੇਥੀ ਬਣ ਕੇ ਇਹ ਤਿਆਰ ਹੋ ਗਈ। ਇੱਥੇ ਇਹ ਸਬਜ਼ੀ ਤੁਸੀਂ ਇਸ ਤਰੀਕੇ ਨਾਲ ਵੀ ਖਾ ਸਕਦੇ ਹੋ, ਪਰ ਇਹਨੂੰ ਜਦੋਂ ਹੀ ਇਹ ਤਿਆਰ ਹੋ ਗਈ ਤਾਂ ਫਿਰ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਸਪੈਸ਼ਲ ਜਿਹੜੀ ਆਪਾਂ ਇਹਦੇ ਲਈ ਪਕਾਈ ਸੀ ਆਪਣੀ ਗੋਭੀ, ਤੇ ਉਹਨੂੰ ਇਹਦੇ ਵਿੱਚ ਮਿਕਸ ਕਰ ਦਿਓ ਤੁਸੀਂ। ਤੇ ਇੱਕ ਵਾਰੀ ਤੁਸੀਂ ਸਬਜ਼ੀ ਹੈ ਜਿਹੜੀ ਇਸ ਤਰੀਕੇ ਨਾਲ ਟਰਾਈ ਕਰਕੇ ਜ਼ਰੂਰ ਦੇਖਿਓ। ਹਲਕਾ ਜਿਹਾ ਇਸ ਤੋਂ ਬਾਅਦ ਇਹਨੂੰ ਗੈਸ ਤੇ ਰੱਖਿਓ, ਗੈਸ ਦੀ ਫਲੇਮ ਮਤਲਬ ਬਿਲਕੁਲ ਸਲੋ ਰੱਖਿਓ ਤੇ ਇੱਕ ਮਿੰਟ ਲਈ ਹੋਰ ਪਕਾ ਲਿਓ ਤੇ ਸਬਜ਼ੀ ਆਪਣੀ ਬਣ ਕੇ ਦੇਖੋ ਬਿਲਕੁਲ ਤਿਆਰ ਹੈ। ਜਦੋਂ ਇਹਨੂੰ ਤੁਸੀਂ ਖਾਓਗੇ, ਬਿਲਕੁਲ ਥੋੜਾ ਜਿਹਾ ਚੇਂਜ ਕਰਨਾ, ਬਹੁਤ ਹੀ ਜ਼ਿਆਦਾ ਇਹਦਾ ਟੇਸਟ ਹੋਊਗਾ। ਤੇ ਬਿਲਕੁਲ ਸੁੱਕੀ ਸਬਜ਼ੀ ਬਣੀ ਹੈ, ਜਿਵੇਂ ਆਪਾਂ ਕਹਿ ਦਿੰਦੇ ਹਾਂ ਸੁੱਕੀਆਂ ਸਬਜ਼ੀਆਂ ਸਭ ਨੂੰ ਹੀ ਜ਼ਿਆਦਾ ਪਸੰਦ ਹੁੰਦੀਆਂ ਨੇ। ਤੇ ਬਹੁਤ ਹੀ ਵਧੀਆ ਤੇ ਸਿੰਪਲ ਜਿਹੇ ਤਰੀਕੇ ਦੀ ਇਹ ਰੈਸਿਪੀ ਹੈ, ਟਰਾਈ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਬਣਾਇਓ ਤੇ ਖਾਇਓ, ਸਭ ਨੂੰ ਹੀ ਸਵਾਦ ਵਿੱਚ ਥੋੜਾ ਜਿਹਾ ਚੇਂਜ ਦਿਓ, ਕਿਉਂਕਿ ਮੈਨੂੰ ਲੱਗਦਾ ਬਹੁਤੇ ਘਰਾਂ 'ਚ ਤਾਂ ਬਹੁਤੇ ਪਰੇਸ਼ਾਨ ਵੀ ਹੋ ਗਏ ਹੋਣਗੇ ਸਾਗ ਵਗੈਰਾ 'ਚ। ਵੀਡੀਓ ਦੇਖਣ ਲਈ ਧੰਨਵਾਦ।